पात शायद समी कव्यो भाच बिनती चौपाई हमरी करो हाथ दे रक्षा पूर्ण होए चित की इच्छा तब चरणन मन रहे हमारा अपना जान करो प्रति पार हमरी दुष्ट सब तुम काहू आप हाथ दे मोहि बचाओ सुखी बसे मोरो परिवार सेवक सिख सब कृता रामूर छाने कर दे करिय सब रण को वाद संगरीय ਪੂਰਨ ਹੋਏ ਹਮਾਰੀ ਆਸਾ ਤੋਰ ਬਜਨ ਕੀ ਰਹੇ ਪਿਆਸਾ ਤੁਮੈ ਛਾੜ ਕੋਈ ਅਵਰ ਨ ਧਿਆਉ ਜੋ ਬਰ ਚਹਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਤੁਨ ਤੁਨ ਸਤਰ ਹਮਾਰੇ ਮਾਰੀਐ ਆਪ ਹਾਥ ਦੈ ਮੁਝੈ ਉਪਰੀਐ ਮਰਨ ਕਾਲ ਕਾਤਰਾ ਸੁਨੀਵਰੀਐ ਹਉ ਜੋ ਸਦਾ ਹਮਾਰੇ ਪਛਾ ਸ੍ਰੀ ਅਸ ਤੁਝੇ ਜੋ ਕਰਿਓ ਰਖਾ راک سنت سہائی پیارے دین بند دن کی ہنتا تمہ پوری چترتا کال پائی برتر کا ترا کائی کر بس پرکاشا شکل جب نال جو, جو گیس بید راج برہم جو جب نال سب لوک سوارا نمشکار ہے تہ ہمارا ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈਤ ਜਨੁ ਪਜਾਇਓ ਆਦਿ ਅੰਤੇ ਕੈਵ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੇ ਸਕਲ ਪ੍ਰਜਾਣ ਆਪ ਸਵਾਰੇ ਸਿਵ ਕਨ ਕੋ ਸਿਵ ਗੁਣ ਸੁਖ ਦਿਯੋ ਸਤਰਨ ਕੋਪਲ ਮੋ ਬਦ ਕੀਓ ਕਟਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਂਟੀ ਤੇ ਕੂੰਚ ਰਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਦੁੱਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੀ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੀ ਪਟ ਪਟ ਕੀ ਜਾਣੈ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਜਾ ਧਰਤ ਤਵ ਦੇਹ ਅਪਾਰਾ ਜਬ ਆ ਕਰਖ ਕਰਤ ਹਉ ਕਬ ਹਉ ਤੋ ਮੈਂ ਮਿਲਤ ਦੇ ਤਰ ਸਭ ਹਉ ਜੀਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪ ਨੀ ਬੋਜੋ ਚਾਰੇ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਣਤ ਭੇਦ ਭੇਦ ਅਰਿਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਨੀਲਾ ਨਾਦ ਸੰਬ ਤਾਂ ਕਾ ਮੂੜਿ ਉਚਾਰਦ ਪੀਦਾ ਜਾ ਕੋ ਪੀਵ ਨ ਪਾਉਤ ਬੀਦਾ ਤਾਂ ਕੋ ਕਰ ਪਾਹਨੇ ਅਨੁਮਾਨਤ ਮਹਾ ਮੂੜ ਕਛ ਪੀਦ ਨ ਜਾਣਤ ਮਹਾ ਦੇਵ ਕੋ ਕਹਿਤ ਸਰਦਾ ਸ਼ਿਵ ਨਿਰੰਕਾਰ ਕਾ ਚਿੰਤ ਨ ਪਿਵ ਆਪੇ ਆਪਨੀ ਬੁੱਧ ਹੈ ਜੇਤੀ ਬਰਨਤ ਪੰਨ ਪੰਨ ਤੂੰ ਹੈ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਦਾ ਪ੍ਰਥਮ ਸੰਸਾਰਾ ਏ ਕੈ ਰੂਪੇ ਅਨੂਪ ਸਰੂਪ ਰੰਗ ਪਿਓ ਰਾਵਕੀ ਭੂਪਾਯੰਦ ਚ ਜੀਰਜ ਸੀਤਜ ਕਿਨੀ ਉਤ ਪੂਜੇ ਖਾਨ ਬਹੁਰ ਰਚ ਦਿਨੀ ਕਹਉ ਫੂਲ ਰਾਜਾ ਹੈ ਬੈਠਾ ਕਹਉ ਸਿਮਟ ਪਿਓ ਸੰਕਰ ਇਕਠਾ ਸਗਰੀ ਸ੍ਰਿਸ਼ਟ ਦੇਖਾਇਏ ਚੰਪਵ ਆਦ ਜੋਗਦ ਸਰੂਪ ਸੇਮ ਪਵੇ ਅਬਰਖਾ ਮੇਰੀ ਤੁਮ ਕਰੋ ਸਿਖੋ ਬਾਰ ਸਿਖ ਸੰਗ ਰੋ दुष्ट जीते उठवत तुद पाता शकल मले छ करूरण काता जे अस तुज तव शिरनी परे तनक के दुष्ट दोखंत है हमारे पुरख जवन पग प्रीति हारे तनक गे तुम संकड सब तारे जो कल कोई एक बार त्याई है ताके काल निकट नय है रक्षा होई ताही सब कला दुष्ट अरिष्टतरै तत्कला कृपादृष्ट तन जाय निहर हो ताके ताप तनक मोहर हो रिद्ध सिद्ध कर्मो सब होई दुष्ट छाछवै सके न कोई एक बार जिन तुम्हें संभारा काल फासते तह उबारा जिनर नाम तिहारो काहा दारद दुष्ट दोख ते रहा کھڑگ کی تی شرن تیاری آپ ہاتھ دہ لہو باری سرب ٹھور موہو سہائی دش تیلو بچائی کھڑگ کیت میں شرن تہاری آپ ہاتھ دہ لہو باری سرب ٹھور موہو سہائی دکھ تیلو بچائی